ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਆਪਾਂ ਸਰਵਣ ਕਰੀਏ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸ਼ੇਰ ਦਾ ਸ਼ਿਕਾਰ ਕਰਦੇ ਹਨ। ਇੱਕ ਵਾਰ ਦੀ ਗੱਲ ਹੈ, ਜਦ ਪਹਿਰ ਦਿਨ ਰਹਿ ਗਿਆ ਤਾਂ ਸਤਿਗੁਰੂ ਜੀ ਦੋਹਾਂ ਰਾਜਿਆਂ ਨੂੰ ਨਾਲ ਲੈ ਕੇ ਜੰਗਲ ਵਿੱਚ ਸ਼ਿਕਾਰ ਖੇਡਣ ਗਏ ਅਤੇ ਬਹੁਤ ਸਾਰੇ ਹਿਰਨ ਅਤੇ ਪੰਛੀ ਮਾਰੇ। ਅਨੇਕ ਤਰ੍ਹਾਂ ਦੇ ਹਾਸ ਬਿਲਾਸ ਕਰਦੇ ਹੋਏ ਜਦ ਗੁਰੂ ਜੀ ਵਾਪਸ ਆ ਰਹੇ ਸਨ ਤਾਂ ਇੱਕ ਪਹਾੜੀਏ ਨੇ ਆਣ ਕੇ ਖਬਰ ਦਿੱਤੀ ਕਿ ਪ੍ਰਭੂ ਜੀ, ਇੱਕ ਬੜਾ ਵੱਡਾ ਸ਼ੇਰ, ਜਿਸ ਨੇ ਅਨੇਕਾਂ ਪਸ਼ੂਆਂ ਮਾਰ ਕੇ ਖਾਧੇ ਹਨ, ਉਹ ਹੁਣ ਫੇਰ ਕਿੱਧਰੋਂ ਆ ਗਿਆ ਹੈ? ਸਤਿਗੁਰੂ ਜੀ ਨੇ ਉਸ ਨੂੰ ਕਿਹਾ ਕਿ ਹੁਣ ਸੰਧਿਆ ਦਾ ਹਨੇਰਾ ਹੋ ਗਿਆ ਹੈ, ਸ਼ਾਮਾਂ ਦਾ ਵੇਲਾ ਹੈ, ਭਲਕੇ ਸਵੇਰੇ ਆਣ ਕੇ ਸਾਨੂੰ ਉਹ ਟਿਕਾਣਾ ਦੱਸਣਾ ਜਿੱਥੇ ਤੂੰ ਸ਼ੇਰ ਵੇਖਿਆ ਹੈ। ਦੋਹਾਂ ਰਾਜਿਆਂ ਨੇ ਵੀ ਸਤਿਗੁਰੂ ਜੀ ਦੇ ਇਸ ਬਚਨ ਨੂੰ ਮੰਨ ਲਿਆ। ਦੂਸਰੇ ਦਿਨ ਸਤਿਗੁਰੂ ਜੀ ਨੇ ਰਣਜੀਤ ਨਗਾਰਾ ਵਜਾ ਕੇ ਸ਼ੇਰ ਦਾ ਸ਼ਿਕਾਰ ਕਰਨ ਵਾਸਤੇ ਚੜ੍ਹਾਈ ਕਰ ਦਿੱਤੀ। ਦੋਵੇਂ ਰਾਜੇ ਵੀ ਆਪਣੇ ਯੋਧਿਆਂ ਨੂੰ ਨਾਲ ਲੈ ਕੇ ਤਿਆਰ ਹੋ ਗਏ। ਸਤਿਗੁਰੂ ਜੀ ਨੇ ਸਾਰੇ ਸ਼ਸਤਰ ਸਜਾਏ ਅਤੇ ਘੋੜੇ ਦੀ ਸਵਾਰੀ ਕਰਕੇ ਰਾਜਿਆਂ ਦੇ ਨਾਲ ਉਸ ਪਹਾੜੀਏ ਦੇ ਪਿੱਛੇ ਲੱਗ ਕੇ ਇੱਕ ਸੰਘਣੇ ਜੰਗਲ ਵਿੱਚ ਚਲੇ ਗਏ। ਫੌਜਾਂ ਨੂੰ ਦੂਰ ਦੂਰ ਘੇਰਾ ਪਾ ਕੇ ਖੜ੍ਹੇ ਕਰ ਦਿੱਤਾ ਅਤੇ ਆਪ ਜੀ ਸ਼ੇਰ ਦੀ ਭਾਲ ਕਰਦਿਆਂ ਕਰਦਿਆਂ ਕਈ ਪਹਾੜੀਏ ਤੇ ਸੂਰ ਵੀ ਮਾਰੇ। ਵੱਡੇ ਛੋਟੇ ਬਿਰਛਾਂ ਦੇ ਝੁੰਡ ਵਿੱਚ ਸ਼ੇਰਾਂ ਨੂੰ ਲੱਭਦਿਆਂ ਲੱਭਦਿਆਂ ਸ਼ੇਰ ਦਾ ਖੁਰਾ ਵੀ ਮਿਲ ਗਿਆ। ਸਤਿਗੁਰੂ ਜੀ ਦੇ ਨਾਲ ਦੋਵੇਂ ਰਾਜੇ ਅਤੇ ਬਹੁਤ ਸਾਰੇ ਸੂਰਮੇ ਸਨ। ਖੋਜ ਦੇ ਪਿੱਛੋਂ ਜਾ ਕੇ ਇੱਕ ਥਾਂ ਦੂਰ ਸ਼ੇਰ ਸੁੱਤਾ ਹੋਇਆ ਸੀ। ਆਪ ਜੀ ਦੀ ਨਜ਼ਰ ਪੈ ਗਈ। ਸ਼ੇਰ ਨੇ ਜਦ ਘੋੜਿਆਂ ਦੇ ਸੁੰਭਾਂ ਦੀ ਆਵਾਜ਼ ਸੁਣੀ ਤਾਂ ਉੱਠ ਕੇ ਬੈਠ ਗਿਆ। ਸ਼ੇਰ ਬੜਾ ਭਿਆਨਕ ਸੀ, ਜਿਸ ਨੂੰ ਵੇਖ ਕੇ ਨਾਲ ਹੀ ਦੇ ਡਰਨ ਲੱਗ ਪਏ, ਪਰ ਸਾਰੇ ਤਮਾਸ਼ਾ ਵੇਖਣਾ ਚਾਹੁੰਦੇ ਸਨ, ਗੁਰੂ ਜੀ ਇਸ ਨੂੰ ਕਿਸ ਤਰ੍ਹਾਂ ਮਾਰਦੇ ਸਨ। ਸ਼ੇਰ ਭੁੱਬਾਂ ਮਾਰ ਕੇ ਸਤਿਗੁਰੂ ਜੀ ਨੂੰ ਡਰਾਉਂਦਾ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਸਾਰਿਆਂ ਨੂੰ ਉੱਚੀ ਆਖ ਕੇ ਸੁਣਾ ਦਿੱਤਾ ਕਿ ਇਸ ਉੱਤੇ ਕੋਈ ਵਾਰ ਨਾ ਕਰੇ, ਸਭ ਆਪੋ ਆਪਣੇ ਟਿਕਾਣਿਆਂ ਤੇ ਖੜ੍ਹੇ ਰਹੋ। ਇਸ ਉਪਰੰਤ ਦੋਹਾਂ ਰਾਜਿਆਂ ਤੇ ਉਹਨਾਂ ਦੇ ਯੋਧਿਆਂ ਨੂੰ ਸਤਿਗੁਰੂ ਜੀ ਨੇ ਕਿਹਾ, ਤੁਹਾਡੇ ਵਿੱਚੋਂ ਕਿਹੜਾ ਸੂਰਮਾ ਢਾਲ ਤਲਵਾਰ ਨਾਲ ਅੱਗੇ ਹੋ ਕੇ ਸ਼ੇਰ ਨੂੰ ਮਾਰ ਲਵੇ, ਅਸੀਂ ਉਸ ਨੂੰ ਮੂੰਹ ਮੰਗਿਆ ਧਨ ਦੇਵਾਂਗੇ। ਫਤਿਹ ਸ਼ਾਹ ਨੇ ਕਿਹਾ, ਗੁਰੂ ਜੀ, ਇਹ ਸ਼ੇਰ ਬੜਾ ਬਲਵਾਨ ਹੈ। ਇਸ ਦੇ ਵਾਰ ਨੂੰ ਝੱਲਣ ਵਾਲਾ ਕੋਈ ਸੂਰਮਾ ਨਹੀਂ ਹੈ। ਇਹ ਸ਼ੇਰ ਤਾਂ ਬੜੇ ਸਮੇਂ ਤੋਂ ਹੀ ਇੱਧਰ-ਉੱਧਰ ਜੰਗਲ ਵਿੱਚ ਫਿਰਦਾ ਹੈ। ਇਸ ਦੇ ਅੱਗੇ ਖੜ੍ਹੇ ਹੋ ਕੇ ਲੜਨਾ ਕਿਸੇ ਵੀ ਧੀਰਜਵਾਨ ਦਾ ਹੌਸਲਾ ਨਹੀਂ ਪੈਂਦਾ। ਰਾਜੇ ਨੇ ਕਿਹਾ, ਤੁਹਾਡੇ ਵਰਗਾ ਜਵਾਨ ਅਤੇ ਬਲਵਾਨ ਕੋਈ ਨਹੀਂ ਹੈ। ਜੇ ਇਸ ਨਾਲ ਤੁਸੀਂ ਮੁਕਾਬਲਾ ਨਹੀਂ ਕਰਨਾ ਚਾਹੁੰਦੇ ਹੋ, ਤਾਂ ਫਿਰ ਜਵਾਨਾਂ ਨੂੰ ਹੁਕਮ ਦੇ ਕੇ ਇੱਕ ਵਾਰ ਹੀ ਸਾਰੇ ਤੀਰਾਂ ਅਤੇ ਬੰਦੂਕਾਂ ਦੀ ਵਰਖਾ ਕਰ ਦਿੰਦੇ ਹਾਂ। ਜੇ ਮਰ ਗਿਆ ਤਾਂ ਚੰਗਾ ਹੋਵੇਗਾ, ਨਹੀਂ ਤਾਂ ਕਿਸੇ ਜਵਾਨ ਉੱਪਰ ਪੈ ਜਾਵੇਗਾ। ਜਦ ਕੋਈ ਵੀ ਯੋਧਾ ਸ਼ੇਰ ਨਾਲ ਲੜਨ ਵਾਸਤੇ ਨਾ ਨਿੱਤਰਿਆ, ਤਾਂ ਸਤਿਗੁਰੂ ਜੀ ਆਪ ਹਾਥੀ ਉੱਤੋਂ ਉਤਰ ਕੇ ਢਾਲ ਤਲਵਾਰ ਫੜ ਕੇ ਸ਼ੇਰ ਨੂੰ ਲਲਕਾਰ ਕੇ ਪੈ ਗਏ। ਅੱਗੋਂ ਸ਼ੇਰ ਨੇ ਭਬਕ ਮਾਰ ਕੇ ਆਪ ਜੀ ਉੱਪਰ ਛਾਲ ਮਾਰੀ ਤਾਂ ਆਪ ਜੀ ਨੇ ਸਿੰਘ ਆਸਣ ਲਾ ਕੇ ਖੜ੍ਹੇ ਹੱਥ ਨਾਲ ਢਾਲ ਅੱਗੇ ਕਰਕੇ ਉਸ ਦਾ ਵਾਰ ਰੋਕ ਲਿਆ ਅਤੇ ਸੱਜੇ ਹੱਥ ਨਾਲ ਤਲਵਾਰ ਦਾ ਵਾਰ ਕਰਕੇ ਉਸ ਦਾ ਪੇਟ ਚਾਕੂ ਕਰ ਦਿੱਤਾ। ਸ਼ੇਰ ਧਰਤੀ ਉੱਤੇ ਡਿੱਗ ਪਿਆ, ਜਿਸ ਨੂੰ ਵੇਖ ਕੇ ਦੋਵੇਂ ਰਾਜੇ ਤੇ ਹੋਰ ਯੋਧੇ ਵੀ ਗੁਰੂ ਜੀ ਪਾਸ ਆ ਗਏ ਅਤੇ ਹੈਰਾਨੀ ਭਰੇ ਸ਼ਬਦਾਂ ਨਾਲ "ਧੰਨ ਗੁਰੂ ਜੀ, ਧੰਨ ਗੁਰੂ ਜੀ" ਕਹਿਣ ਲੱਗੇ। ਗੁਰੂ ਜੀ ਦੀ ਜੈ ਜੈਕਾਰ ਕਰਨ ਲੱਗ ਪਏ। ਸਤਿਗੁਰੂ ਜੀ ਨੇ ਸਾਰਿਆਂ ਨੂੰ ਦੱਸਿਆ ਕਿ ਇਹ ਸ਼ੇਰ ਪਹਿਲਾਂ ਪਾਂਡਵਾਂ ਦੀ ਕੁੱਲ ਵਿੱਚ ਪੈਦਾ ਹੋਇਆ ਸੀ। ਮਰ ਕੇ ਇਸ ਨੇ ਕਈ ਸਰੀਰ ਧਾਰਨ ਕੀਤੇ। ਹੁਣ ਇਹ ਸ਼ੇਰ ਦੀ ਜੂਨੀ ਹੈ। ਇਸ ਦਾ ਅੰਦਰਲਾ ਸਰੀਰ ਸਾਡੇ ਹੱਥੋਂ ਯੁੱਧ ਵਿੱਚ ਮਰਨ ਕਰਕੇ ਇਸ ਦਾ ਜਨਮ ਮਿਟ ਗਿਆ ਹੈ। ਸਤਿਗੁਰੂ ਜੀ ਪਾਸੋਂ ਇਹ ਵਾਰਤਾ ਸੁਣ ਕੇ ਸਾਰੇ ਲੋਕਾਂ ਨੇ ਆਪ ਜੀ ਦੀ ਬੜੀ ਵੀਰਤਾ ਅਤੇ ਅੰਤਰਜਾਮਾਂ ਦੀ ਬਹੁਤ ਸ਼ਲਾਘਾ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।